ਜਿਹੜਾ ਗੋਲੀ ਵੱਜੀ ਆ ਵੀਰ ਨੂੰ ਗਾਇਸ ਸੁਖ ਸੁਖ ਸੁੱਖਾ ਕਹਿੰਦੇ ਸਾਰੇ ਵੀਰ ਦਾ ਨਾਮ ਸੁਖਵਿੰਦਰ ਸਿੰਘ ਆ ਅਸੀਂ ਕੰਮ ਕਰਦੇ ਤੇ ਮੈਂ ਤਾਂ ਗੁਡੀਆਂ ਲੈ ਕੇ ਪਿੱਛੇ ਸੀ ਉਹ ਗੁਡੀਆਂ ਜਿਹੜੀ ਮੇਰੇ ਨਾਲ ਕੰਮ ਕਰਦੀ ਉਹਨੇ ਦੇਖਿਆ ਦੋ ਮੁੰਡੇ ਐਕਟਿਵ ਆ ਤੇ ਆਏ ਤੇ ਇੱਕ ਗਾਕਾ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟੇ ਚ ਚਲੇ ਗਿਆ ਕੋਈ ਕੋਸ਼ ਨਹੀਂ ਕੋਈ ਲੁੱਟ ਹੋਦਾ ਕੀ ਨਾਮ ਕੀ ਤੁਹਾਡਾ ਮਿਰਜੀ ਮੇਰਾ ਨਾਮ ਨੇਹਾ ਹੈ ਇਹ ਕਿਤੇ ਕੰਮ ਕਰ। ਮਿਰਜ ਜੀ ਮੈਂ ਇੱਥੇ ਕੰਮ ਕਰਕੇ ਖਵਾਲੀ ਦੀ ਆ ਤੇ ਮੈਨੂੰ 4 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਮਿਰਜ ਜੀ ਤੇ ਉਹ ਮਿਰਜ ਜੀ ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਂਦੇ ਪਏ ਹੀਗੇ। ਹਾਂਜੀ ਕਿ ਜਾਂ 5 ਲੱਖ ਦੇ ਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ ਇਹਨਾਂ ਕੋ ਰਫਲ ਵੀ ਹੈਗੀ ਐ ਇਹਨਾਂ ਦਾ ਵੱਡਾ ਵੀਰ ਜਿਹੜਾ ਉਹ ਸਗੋਂ ਸਾਨੂੰ ਬਾਹਰ ਫੜ ਕੇ ਰੱਖਦਾ ਕਿ ਮੈਂ ਅਸੀਂ ਤਾਂ ਸਗੋਂ ਬੂਆ ਵੀ ਉਹ ਵਾਲਾ ਢੋਗ ਰੱਖ ਦਿਆ ਕਿ ਕੋਈ ਆਣਾ ਜਾਵੇ ਅਸੀਂ ਤਾਂ ਆਪ ਵੀਰ ਲਾਗੇ ਫਿਰਦੇ ਰਹਿਨੇ ਫਿਰਦੇ ਰਹਿਨੇ ਆ। ਉਸ ਨੂੰ ਹੰਨ ਡਾਡ ਦੇ ਰਹਿੰਦੇ ਕਿ ਤੁਸੀਂ ਕੰਮ ਕਰ ਲੋ ਅਸੀਂ ਆਖ ਕੇ ਵੀ ਜੀ ਨਹੀਂ ਪਹਿਲੇ ਅਸੀਂ ਤੁਹਾਡੇ ਲਾਗੇ ਕੋਰੋਨਾ ਕੋ ਲੋਣਾ ਕਾਫੀ ਚੇਰੀ ਹਾਂਜੀ ਅੱਜ ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜਾੜੇ ਜੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕੰਮ ਉੱਥੇ ਦੇ ਹੀ ਲੰਮੇ ਪਏ ਹੀਗੇ ਸਾਰੇ ਜਾਣੇ ਤੇ ਮੈਂ ਵੀਰ ਨੂੰ ਵਾਜਾ ਵੀ ਮਾਰੀਆ ਮੈਂ ਕਿ ਵੀਰ ਜੀ ਮੇਰੀ ਦੋ ਵਾਰੀ ਗੱਲ ਸੁਣ ਲਓ ਆ ਜਾਓ ਉਹਨਾਂ ਨੇ ਮੈਨੂੰ ਤੇ ਲੱਗਾ ਹੈਗਾ ਕਿ ਉਹਨਾਂ ਨੇ ਘਟੋਣਾ ਇਹਦਾ ਕੱਢਿਆ ਮੈਨੂੰ ਨਹੀਂ ਪਜਾ ਵੀਰ ਜੀ ਉਹਨਾਂ ਨੇ ਜਦੋਂ ਮਾਰੀ ਨਾ ਗੋਲੀ ਉਹਦੇ ਵੀਰ ਹੱਥ ਹੀ ਘੜੇ ਕਰਦੇ ਰਹੇਗੇ ਐਨੀ ਗੱਲ ਦੋ ਮੋਨੇ ਹੀਗੇ ਇੱਕ ਨੇ ਇੰਨਾ ਮੂੰਹ ਕਵਰ ਕੀਤਾ ਹੈਗਾ ਠੀਕ ਆ ਤੇ ਇੱਕ ਐਕਟਿਵ ਆਦਿਆ ਰੇ ਸਾਹੇ ਦੇ ਜਾ ਰਿਹਾ ਸੀਗਾ ਉਹ ਬਸ ਉਹਨਾਂ ਦੇ ਗੋਲੀ ਮਾਰ ਕੇ ਉਸੇ ਬੜੇ ਫਰਾਰ ਹੋ ਗਏ ਵੀਰ ਜੀ ਬਾਕੀ ਨਹੀਂ ਮੈਨੂੰ ਪਤਾ ਹੁਣ ਬਸ ਇਹ ਲੱਗੇ ਪਤਾਗਾ ਮੁੰਡਾ ਕਿੱਥੇ ਲੱਗੇ ਹਾਂਜੀ ਮੇਰਾ ਨਾਮ ਬਲੰਦਰ ਸਿੰਘ ਕੋਲਾ ਜੀ ਬਾਟ ਨੰਬਰ 85 ਇਹ ਇੱਥੇ ਬਾਬਾ ਜੀ ਆ ਨਾਮ ਦਾ ਜਿਹਨਾਂ ਦੀ ਦੁਕਾਨ ਹੈ ਜੀ ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ ਇੱਕ ਨੇ ਮੂੰਹ ਬੱਧਾ ਇਹ ਕਟਵਾ ਬਾਹਰ ਲੱਗੀਏ ਖਲੋਤਾ ਇੱਥੇ ਆਏ ਲੱਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ ਗੋਟੀ ਖਾਂਡਿਆ ਸਿੱਧੇ ਨਾਲਾਂ 'ਚ ਗੋਲੀ ਮਾਰੀਆ ਗੋਲੀ ਮਾਰ ਕੇ ਚਲੇ ਗਏ ਅਸੀਂ ਸਾਹਮਣੇ ਪੱਲੇ ਪੰਨੇ ਦੇ ਸ਼ਰਕ ਦੇ ਪੱਲੇ ਸਾਈਡ ਖਲੋਤੇ ਆ ਆਵਾਜ਼ ਆਈ ਆ ਜਦੋਂ ਉਹਨੂੰ ਆਏ ਉਹਨਾਂ ਜਿਹਨੂੰ ਕੰਮ ਹੋ ਗਿਆ ਇਤਨਾ ਦੇ ਦਿਲ ਦੇ ਹੜੇ ਤਾ ਆਵਾਜ਼ ਦੇ ਨੂੰ ਭਾਜੀ ਹੱਤਵਾਰਿਆ ਦੇਗਾ ਹੱਤਵਾਰਿਆ ਵੇਖੋ ਕੀ ਮੰਡਿਆ ਕਦੀ ਵੇਖਿਆ ਸਰਕਾਰਾਂ ਕੀ ਕੰਡੀਆਂ ਸੁੱਟੀਆਂ ਕਿਦੇ ਕੋਈ ਬੰਦਾ ਮਾਰ ਦਿੰਦੇ ਕਦੇ ਕੋਸ਼ ਕਰ ਦਿੰਦੇ ਲੁੱਟ ਖੋਹ ਹੁੰਦੀਆਂ ਕੀ ਨਹੀਂ ਹੁੰਦੀਆਂ ਵੇਖੋ ਰੱਬ ਦਾ ਵਾਸਤਾ ਜੇ ਅਸੀਂ ਸਰਕਾਰ ਅਗੇ ਬੇਨਤੀ ਕਰਦੇ ਆ ਇਹ ਉਦਾਂ ਦੀ ਠੱਲ ਪਾਓ ਜਿਹਦਾ ਨਸ਼ੇ ਨੂੰ ਠੱਲ ਪੈਂਦੀ ਇਹ ਵੀ ਪਾਓ ਇਹ ਜਿਹੜੇ ਹੱਤਵਾਰੀ ਭਜੇ ਫਿਰਦੇ ਦਿਨੇ ਦੇ ਆਗੇ ਇਹ ਬਹੁਤ ਮਾਰਾ ਹੋਇਆ ਉਹ ਵੇਖੋ ਆ ਲੈਡੀਆਂ ਸਨ ਉਹਨਾਂ ਦੇ ਇੱਕ ਬਹੁਤ ਮਾਰਾ ਹੋਇਆ ਹਾਂਜੀ ਸੀਸੀਐਮ ਕੇ ਲੱਗੇ ਆ ਜੀ ਉਹ ਚੱਕ ਇੱਥੇ ਜਾਣਗੇ ਪੁਲਿਸ ਨੂੰ ਫੋਨ ਕੀਤਾ ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀਐਮ ਕੇ ਖੰਡਾਉਂਦੇ ਆ ਵੇਖੋ ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਕੋ ਗੋਲੀ ਚੱਲੀ ਹੈ ਅਸੀਂ ਮੌਕੇ ਤੇ ਪਹੁੰਚੇ ਆ ਤੇ ਹੁਣ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਆ ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ ਅਸੀਂ ਦੱਸ ਦਿਆਂਗੇ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ ਹੁਣ ਅਸੀਂ ਅਗਰੀ ਤਫਤੀਸ਼ ਕਰ ਰਹੇ ਹਾਂ ਬਾਕੀ ਸਾਡੇ ਸੀਨੀਅਰ ਆਫੀਸਰਸ ਉਹ ਅਸੀਂ ਜਾ ਕੇ ਪਤਾ ਕਰਦੇ ਹਾਂ ਤੁਹਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ